ਹੈਲੋ ਗਾਇਜ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Welcome to my channel Smart Kids with Sneh.
So today's activity is drum roll.
ਅੱਜ ਅਸੀਂ ਛੋਟੇ ਬੱਚੇ ਨੂੰ ਪੜ੍ਹਾਉਣ ਲੱਗੇ ਆ। ਸੋ ਪਹਿਲਾਂ ਅਸੀਂ ਇੰਟਰੋਡਿਊਸ ਕਰਾਂਗੇ ਸਾਡੇ ਬੁੱਕਸ। ਆਹ ਬੁੱਕ ਦਾ ਨਾਮ ਹੈ Dream Big Little Kaur ਤੇ ਆ ਤੇ ਸੈਕੰਡ ਬੁੱਕ ਦਾ ਨਾਮ ਹੈ ਚਿੜੀ ਤੇ ਕਾਂ।
Second.
ਚਿੜੀ ਨੇ ਵੀ ਸਾਡਾ ਚੁੰਨੀ ਲਿੱਤੀ। ਐਨੀਵੇ, ਅਸੀਂ ਸਾਡੇ ਸਟੂਡੈਂਟਸ ਇੰਟਰੋਡਿਊਸ ਕਰਾਂਗੇ। ਆ ਵੇ ਸਵਨੂਰ ਕੌਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵੇ ਸਵਨੂਰ ਕੌਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆ ਵੇ ਸੰਗੀਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਦੋਨੋਂ ਸਾਡੇ ਸਟੂਡੈਂਟਸ ਨੇ, ਇਹਨਾਂ ਨੂੰ ਅਸੀਂ ਪੜ੍ਹਾਵਾਂਗੇ। ਇਹਨਾਂ ਨੂੰ ਨਾ ਪੰਜਾਬੀ ਸਿੱਖਣੀ ਪੈਣੀ ਹੈ। ਤੇ
Sneh, ਪਰ ਤੂੰ ਹੀ ਇੱਕ ਬੰਦਾ ਨੂੰ ਮਿਸ ਕਰ ਛੱਡਿਆ।
ਆ ਸ਼ਰਾਰਤ ਦਾ ਬੱਚਾ ਗੁਰਮੇਹਰ ਕੌਰ। ਫਤਿਹ ਬੁਲਾਵੋ,
ਫੇਮਸ ਹੋ ਗਈ।
ਫਤਿਹ ਬੁਲਾਵੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਚੀਕਾਂ ਮਾਰਦੀ। ਪਹਿਲਾਂ ਸਰ ਅਸੀਂ ਨਾ ਕਰਨ ਲੱਗੇ ਸੀ ਵੀਡੀਓ ਸ਼ੁਰੂ, ਇਹ ਕਰਦੀ, ਫਿਰ ਅਸੀਂ, ਅਸੀਂ ਇੱਥੇ ਮਾਈਕ ਲਾ ਲਿਆ ਸੀ ਉਹਦੇ ਕੇ ਉਹ ਬੋਲੇਗੀ ਇੱਥੇ, ਪਰ ਨਹੀਂ। ਐਨੀਵੇ ਗਾਇਜ਼, ਅਸੀਂ ਹੁਣ ਕਿਹੜੀ ਸਟੋਰੀ ਪੜ੍ਹੀ, ਤੁਸੀਂ ਮੈਨੂੰ ਦੱਸੋ? Dream Big Little Kaur ਕੇ ਚਿੜੀ ਤੇ ਕਾਂ?
I choose the the dream big.
Okay, so first we will read the Dream Big Little Kaur. ਇੱਥੇ ਆ ਕੇ ਬਹਿ ਜਾ। ਪਹਿਲਾਂ ਅੱਜ ਅਸੀਂ ਮਾਈਕ ਲਾ ਲਈਏ। ਚਲੋ, Dream Big Little Kaur. This story is illustrated by Pardeep Singh, Curious Khalsa. Okay, so ਅੱਜ ਅਸੀਂ ਪੜ੍ਹੀ। ਐਨੀਵੇ, ਆ ਹੁੰਦਾ ਫਰੰਟ ਆਫ the book, ਆ ਹੁੰਦਾ ਬੈਕ ਆਫ the book, ਆ ਹੁੰਦਾ ਬਲਰਬ
Okay.
ਤੇ ਆ ਜਿਹੜੇ ਹੁੰਦੇ ਆ ਪੇਜਸ ਹੁੰਦੇ, ਕਿੰਨੇ ਅਮਾਉਂਟ ਆਫ ਪੇਜਸ ਨੇ। Dream Big Little Kaur, ਸਾਰਿਆਂ ਨੇ ਸੁਣਨਾ ਹੈ, ਠੀਕ ਹੈ? Dream Big Little Kaur, so fortunate uh, anyway, so fortunate and blessed you are, daughter of the great Guru Gobind Singh. Aim high, you can become anything. Shine bright and realize the strength within you. Find inspiration from the Gursikh who followed the Guru. Sajan ਵੇਖੋ, ਤੁਸੀਂ ਵੀ ਵੇਖੋ। ਚਲੋ, next page.
Be loving like Bebe Nanaki ji. She loved her brother more than all the stars in the sky. She was the first to see that Guru Nanak made the whole world brighter. This is a question, and and these love hearts, they are question, and you have to answer this. First question, who do you love the most? Who do you love the most? Samnoor Kaur, who do you love the most?
ਮੰਮਾ ਨਾਲੇ ਪਾਪਾ ਦੋਨੋਂ।
Okay. ਸੰਗੀਤ ਕੌਰ, ਤੁਸੀਂ ਕਿਹਨੂੰ ਲਾਈਕ ਕਰਦੇ ਹੋ, ਕਿਹਨੂੰ ਪਿਆਰ ਕਰਦੇ ਹੋ?
ਗੁਰੂ ਗੋਬਿੰਦ ਸਿੰਘ ਜੀ ਨੂੰ।
Wow, nice, good.
Sneh, ਮੈਂ ਤੈਨੂੰ ਇੱਕ ਕੁਐਸਚਨ ਦੱਸਣਾ ਵਾ। ਬੇਬੇ ਨਾਨਕੀ ਜੀ ਦਾ ਭਰਾ ਦਾ ਨਾਮ ਕੀ ਸੀ?
Shri Guru Nanak Dev ji.
Correct.
ਚਲੋ, ਆ ਜਿਹੜਾ ਕੁਐਸਚਨ ਹੈ, who do you love the most, ਆ ਕਮੈਂਟਸ ਵਿੱਚ ਹੋਣਾ ਚਾਹੀਦਾ।
ਅੱਗੇ
ਨੰਬਰ ਫਸਟ ਪਾ ਕੇ ਆਨਸਰ ਲਿਖੀ ਜਾਣਾ ਤੁਸੀਂ,
ਵੈਸੇ ਮੈਂ ਸਾਰਿਆਂ ਨੂੰ ਲਵ ਕਰਦੀ।
ਠੀਕ ਹੈ? Good. Be selfless like Mata Khivi ji. She humbly cooked and served langar where the wealthy and penniless all sat, sat together to enjoy a meal as delicious as the icing on the cake. Question number two. Which seva did you do today? Write in the comments. Samnoor Samnoor Kaur, ਤੁਸੀਂ ਅੱਜ ਕਿਹੜੀ ਸੇਵਾ ਕੀਤੀ ਸੀ ਘਰੇ? ਕੁਝ ਕੀਤਾ ਸੀ? ਜੇ ਮੰਨ ਲਓ ਤੁਸੀਂ ਦਾਦੀ ਨੂੰ ਪਾਣੀ ਦਿੱਤਾ ਸੀ, ਕਿਸੇ ਨੂੰ ਰੋਟੀ ਸਰਵ ਕੀਤਾ ਸੀ, ਇਦਾਂ ਦਾ ਕੁਝ ਕੀਤਾ ਸੀ ਅੱਜ?
ਮੈਨੂੰ
ਹੈਲਪ ਕੀਤਾ ਕਿਸੇ ਦੀ?
ਅਤੇ ਕਿਹੜੀ ਸੇਵਾ ਕੀਤੀ?
ਗਾਇਸ, ਉਹ ਮੈਨੂੰ ਪਤਾ ਨਹੀਂ, ਬਸ ਮੈਂ ਸੋਰੀ, ਮੈਂ ਨਹੀਂ ਕੀਤਾ ਸੀ।
ਅੱਜ ਉਹਨੇ ਨਹੀਂ ਸੇਵਾ ਕੀਤਾ। ਸੰਗੀਤ, ਤੁਸੀਂ ਕੋਈ ਸੇਵਾ ਕੀਤਾ ਹੈ?
ਅਹ, ਨਹੀਂ।
ਠੀਕ ਹੈ, ਦੋਨਾਂ ਨੇ ਹੰਨੀ ਸੇਵਾ ਕੀਤਾ। ਵੈਸੇ ਅੱਜ ਮੈਂ ਵੀ ਨਹੀਂ ਕੀਤੀ ਹੋਈ, ਆਈ ਮੀਨ ਮੈਂ ਕੀਤੀ ਹੋਈ ਹੈ। ਮੈਂ ਨਾ ਸਕੂਲੇ ਮੇਰੀ ਜਿਹੜੀ ਟੀਚਰ ਸੀ, ਉਹਨਾਂ ਦੀ ਜਿਹੜੀ ਬੋਟਲ ਸੀ ਉਹ ਭਰੀ ਸੀ। ਚਲੋ ਨੈਕਸਟ। ਨਾਲ ਆ ਵੇ ਨੇ ਮਾਤਾ ਖੀਵੀ ਜੀ। Be devout like Bibi Amro ji. She woke up even before the birds started tweeting and sang her sweet voice. Her melodious kirtan led Guru Amar Das Ji to the house of Nanak. Question number three. Can you sing your favorite shabad? Samnoor, ਜਿਹੜਾ ਤੁਹਾਡਾ ਫੇਵਰਟ ਸ਼ਬਦ ਤੁਸੀਂ ਗਾ ਸਕਦੇ ਹੋ? ਤੁਹਾਡਾ ਕਿਹੜਾ ਫੇਵਰਟ ਸ਼ਬਦ ਹੈ? ਉਹਦਾ ਫਸਟ ਲਾਈਨ ਦੱਸ ਦਿਓ।
ਭੂਤਾ ਮਾਤਾ ਕੀ ਆਸੀਸ।
ਠੀਕ ਹੈ, ਤੇ ਸੰਗੀਤ ਤੁਹਾਡਾ?
ਮੇਰਾ ਵੀ ਉਹ ਵਾਲਾ।
ਠੀਕ ਹੈ, ਤੁਸੀਂ ਮੈਨੂੰ ਇੱਕ ਦਿਨ ਦੱਸਿਆ ਸੀ ਤੁਹਾਡਾ ਐਸੇ ਗੁਰ ਕੋ ਬਲ ਬਲ ਜਾਈਏ, ਹਨਾ? ਤੁਸੀਂ ਉਹ ਸ਼ਬਦ ਸਿੱਖਣਾ ਹੈ।
ਹਾਂ।
ਠੀਕ ਹੈ।
Sneh, ਤੁਹਾਡਾ ਕੀ ਆ ਫੇਵਰਟ ਸ਼ਬਦ?
ਮੇਰਾ ਫੇਵਰਟ ਸ਼ਬਦ ਵੈਸੇ ਬਹੁਤ ਜ਼ਿਆਦਾ ਨੇ। ਤੁਹਾਡੇ ਕਿੰਨੇ ਨੇ?
ਮੇਰਾ ਵਾ ਜਾਹਰ ਪੀਰ ਜਗਤ ਗੁਰੂ ਬਾਬਾ।
ਮੇਰੇ ਨੇ ਬਾਬਾ ਆਖੇ ਹਾਜੀਆ, ਮੇਰੇ ਨੇ ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ, ਹੋਰ ਵੀ ਅਬ ਹਮ ਚਲੇ ਠਾਕੁਰ ਪਹਿਰ, ਬਹੁਤ ਜ਼ਿਆਦਾ ਫੇਵਰਟ ਸ਼ਬਦ ਨੇ ਮੇਰੇ ਕੋਲ।
ਮੈਨੂੰ ਵੀ ਉਹ ਬਹੁਤ ਪਸੰਦ ਹੈ।
ਹਾਂਜੀ, ਨੈਕਸਟ।
ਨਾਲੇ ਮੇਰਾ ਇੱਕ ਹੋਰ ਗੋਲਕ ਕਮਾਈ।
ਕੋਲ ਕਮਾਈ ਲਾਲ ਨਾ। ਠੀਕ ਹੈ, ਇੱਕ, ਦੋ, ਤਿੰਨ।
ਤਿੰਨ।
Accept God's will like Bibi Bhani Ji. ਆਹ ਨੇ ਬੀਬੀ ਭਾਨੀ ਜੀ। She was a thoughtful daughter, a loving wife, and a fantabulous mother. She always had a sparkling smile that lit up the room, even when things didn't go her way. Question number four. What would you do if your favorite toy was lost forever and ever? So ਸੁਣੋ, ਤੁਸੀਂ ਕੀ ਕਰੋਗੇ ਜੇ ਤੁਹਾਡਾ ਫੇਵਰਟ ਟੋਏ ਕਿੰਨੇ ਚਿਰ ਲਈ ਗੁੰਮ ਗਿਆ ਸੀ? ਤੇ ਕਰਾਈ ਕਰਨਗੇ ਕਿ ਕਹਿਣਗੇ ਚੱਲ ਕੋਈ ਗੱਲ ਨਹੀਂ?
ਚੱਲ ਕੋਈ ਗੱਲ।
ਠੀਕ ਹੈ। ਸੰਗੀਤ, ਜੇ ਤੁਹਾਡਾ ਫੇਵਰਟ ਟੋਏ ਗੁੰਮ ਗਿਆ ਸੀ, ਤੁਸੀਂ ਕੀ ਕਰੋਗੇ?
ਕੋਈ ਗੱਲ ਨਹੀਂ।
ਕੁਛ ਨਹੀਂ ਕਰਨਗੇ। ਠੀਕ ਹੈ।
ਪੁਰਾਣੀ ਤੋਂ
ਪੁਰਾਣੇ ਟੋਏ ਨਾਲ ਪਲੇ ਕਰਨਗੇ। ਗੁੱਡ।
ਮੈਂ ਵੀ ਸੰਗੀਤ ਨਾਲ ਸ਼ੇਅਰ ਬਲੌਕਸ ਵੀ ਹੈਗੇ ਸੀ ਉਹ ਇੰਗਲੈਂਡ ਦੇ।
ਓਕੇ, ਠੀਕ ਹੈ। Be creative like Bibi Roop Kaur Ji. ਆਹ ਨੇ ਬੀਬੀ ਰੂਪ ਕੌਰ ਜੀ। She collected the pearls of wisdom as Guru Har Rai Ji spoke with the Sangat, creating treasured documents. Question number five. What do you like to create? ਸੁਣੋ, ਤੁਸੀਂ ਕੀ ਲਾਈਕ ਕਰਦੇ ਹੋ ਲਾਈਕ ਕ੍ਰੀਏਟ ਕਰਨ, ਬਣਾਉਣ,
ਕਰਾਫਟਿੰਗ ਕਰ
ਕਰਾਫਟਿੰਗ ਕਰਨ?
ਪਰ ਕੀ ਚੀਜ਼ ਲਾਈਕ ਕਰਦੇ ਬਣਾਉਣ?
ਕੀ ਲਾਈਕ ਕਰਦੇ ਹੋ ਬਣਾਉਣ?
ਡਰਾਇੰਗ ਕਰਨ ਲਈ ਕਦੇ, ਨਾਲੇ ਕਲਰਿੰਗ, ਨਾਲੇ
ਡਰਾਇੰਗ ਤੇ ਕਲਰਿੰਗ ਸੇਮ ਹੀ ਹੁੰਦਾ ਵਾ।
ਹਾਂਜੀ, ਸੇਮ। ਚਲ ਕੋਈ ਗੱਲ ਨਹੀਂ।
ਸੰਗੀਤ, ਤੁਸੀਂ ਕੀ ਲਾਈਕ ਕਰਦੇ ਆ?
ਸੰਗੀਤ, ਤੁਸੀਂ ਕੁਐਸਚਨ ਫਿਫਥ ਦਾ ਆਨਸਰ ਦੇਵੋ। ਤੁਸੀਂ ਕੀ ਲਾਈਕ ਕਰਦੇ ਹੋ ਕਰਨ?
ਕੇਕ।
ਕੇਕ ਬਣਾਉਣ। ਗੁੱਡ।
Sneh, ਤੁਸੀਂ ਕੀ ਲਾਈਕ ਕਰਦੇ ਬਣਾਉਣ?
ਮੈਂ ਬਹੁਤ ਜ਼ਿਆਦਾ ਚੀਜ਼ਾਂ, ਜਿਹੜੇ ਬਲਾਈਂਡ ਬੈਗਸ ਨਹੀਂ ਹੁੰਦੇ, ਮੈਂ ਉਹ ਲਾਈਕ ਕਰਦੀ ਆ ਬਣਾਉਣ। ਉਹ ਮੈਂ ਬਹੁਤ ਜ਼ਿਆਦਾ ਬਣਾਉਂਦੀ।
ਉਹ ਸਾਡੇ ਫਰੈਂਡਸ ਵਾਸਤੇ ਬਣਾਉਂਦੇ ਆ ਸ੍ਰੀ ਸਾਹਿਬ ਗੁਰੂ ਕਬੀਰ।
ਚਲੋ, Six. Be brave like Mata Bhag Kaur Ji. She was a fearless warrior who led the Chali Mukte into battle, with her love from the Guru shining as bright as the sun. Question number six. ਹੈ ਨਾ?
I think so. I think so.
Question number six. What do you do when you are scared? ਸੁਣੋ, ਤੁਸੀਂ ਕੀ ਕਰਦੇ ਜਦੋਂ ਤੁਸੀਂ ਡਰਦੇ ਹੋ?
ਉਦੋਂ ਮੈਂ ਰਾਤ ਨੂੰ ਉਦੋਂ ਮੈਂ ਕੰਬਲ 'ਚ ਲੁਕ ਜਾਂਦੀ ਆ।
ਓਕੇ।
ਸੰਗੀਤ, ਜਦੋਂ ਤੁਸੀਂ ਡਰਦੇ ਹੋ ਉਦੋਂ ਤੁਸੀਂ ਕੀ ਕਰਦੇ ਹੋ? ਮੈਨੂੰ ਪਤਾ ਤੁਸੀਂ ਰੋਣ ਹੀ ਲੱਗ ਪੈਂਦੇ ਹੋ।
ਰੋਲਾ ਕਹਿੰਦੇ ਹੋ ਕਿ ਨਹੀਂ?
ਮੈਂ ਪਾਪਾ ਨਾਲ ਚੱਲ ਜਾਂਦੀ।
ਅ ਹਾਂ, ਕਦੀ ਕਦੀ ਜਦੋਂ ਉਹਦੇ ਮੰਮਾ ਕੁੱਟਣ ਆ ਜਾਂਦੇ, ਉਹ ਡਰ ਕੇ ਪਾਪਾ ਕੋਲ ਭੱਜ ਜਾਂਦੀ।
ਪਾਪਾ ਕੋਲ ਚੱਲ ਜਾਂਦੀ ਹੋ। ਓਕੇ, ਹਾਂਜੀ। ਸੈਵਨ, ਇੰਸਪਾਇਰ ਲਾਈਕ ਮਾਤਾ ਗੁਜਰੀ ਜੀ। ਤੁਹਾਨੂੰ ਪਤਾ ਮਾਤਾ ਗੁਜਰੀ ਜੀ ਕੌਣ ਸੀ? ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਸੀ ਤੇ ਤੇ ਚਾਰ ਸਾਹਿਬਜ਼ਾਦਿਆਂ ਦੇ ਦਾਦੀ ਜੀ ਸੀ।
ਹਾਂਜੀ, ਮਾਤਾ ਜੀ ਸਨ। ਚਾਰ ਸਾਹਿਬਜ਼ਾਦੇ ਦੇ ਦਾਦੀ ਸੀ।
She taught Gurbani to the Sahibzade, igniting the flame of Guru's love in their hearts. Question number seven. Who inspires you? ਸਮਝੋ ਤੁਹਾਨੂੰ ਕੌਣ ਇੰਸਪਾਇਰ ਕਰਦਾ ਹੈ?
ਇੰਸਪਾਇਰਡ ਕੀ ਹੈ, ਦੱਸਿਓ।
ਇੰਸਪਾਇਰ ਦਾ ਮਤਲਬ ਜਿਹੜਾ ਤੁਹਾਨੂੰ ਬਹੁਤ ਇੰਟਰਸਟਿੰਗ ਚੀਜ਼ਾਂ ਦੱਸਦਾ ਹੈ, ਜਿਹੜੇ ਪਾਸਟ ਵਿੱਚ ਹੁੰਦੇ ਸੀ, ਹੁਣ ਫਿਊਚਰ ਵਿੱਚ ਵੀ ਹੁੰਦੇ ਨੇ। ਤੁਹਾਨੂੰ ਕੌਣ ਇੰਸਪਾਇਰ ਕਰਦਾ? ਪਾਪਾ ਕਰਦੇ ਇੰਸਪਾਇਰ, ਦਾਦੀ ਮੰਮ ਦਾਦੀ ਜੀ ਕਰਦੇ ਇੰਸਪਾਇਰ, ਮੰਮਾ ਜੀ ਕਰਦੇ ਇੰਸਪਾਇਰ, ਚਾਚੀ ਜੀ, ਚਾਚੂ ਜੀ, ਕੌਣ ਕਰਦੇ ਇੰਸਪਾਇਰਡ?
ਵੈਸੇ ਮੈਨੂੰ ਪਤਾ ਨਹੀਂ ਇੰਸਪਾਇਰਡ ਹੁੰਦਾ ਹੈ।
ਕੁਛ ਨਹੀਂ ਹੁੰਦਾ, ਰਹਿਣ।
ਤਾਂ ਕੋਈ ਗੱਲ ਨਹੀਂ, ਬਸ ਇੱਕ ਨਾਮ ਦੱਸ ਦਿਓ। ਪਾਪਾ ਤੁਹਾਨੂੰ ਇੰਸਪਾਇਰ ਕਰਦੇ ਨੇ?
ਉਹ ਤੁਹਾਨੂੰ ਇੰਟਰਸਟਿੰਗ ਗੱਲਾਂ ਸਿਖਾਉਂਦੇ।
ਇੰਟਰਸਟਿੰਗ ਗੱਲਾਂ ਸੁਣਾਉਂਦੇ ਨੇ?
ਹਾਂਜੀ।
ਤੇ ਬਸ ਪਾਪਾ।
ਸੰਗੀਤ, ਤੁਹਾਨੂੰ ਕੌਣ ਇੰਸਪਾਇਰ?
ਤੁਹਾਨੂੰ ਕੌਣ ਇੰਸਪਾਇਰ ਕਰਦਾ? ਤੁਹਾਨੂੰ
ਪਹਿਲੇ ਮੈਂ ਤੁਹਾਨੂੰ ਦੱਸਣਾ, ਇੰਸਪਾਇਰ ਦਾ ਮੀਨਿੰਗ ਹੈ ਇੰਟਰਸਟਿਡ।
ਜਿਹੜੇ ਤੁਹਾਨੂੰ ਬਹੁਤ ਨਾਈਸ ਚੀਜ਼ਾਂ ਦੱਸਦੇ ਨੇ।
ਕੌਣ ਤੈਨੂੰ ਆਹ ਚੀਜ਼ਾਂ ਦੱਸਦਾ?
ਪਾਪਾ।
ਪਾਪਾ।
ਮੈਨੂੰ ਮੈਨੂੰ ਦੱਸਦੇ ਨੇ ਦਾਦੀ ਤੇ ਪਾਪਾ ਤੇ ਮੰਮਾ।
ਮੈਨੂੰ ਮੇਰੇ ਦਾਦੀ ਤੇ ਦਾਦੀ ਮੈਨੂੰ ਮੇਰੇ ਦਾਦੀ ਤੇ ਪਾਪਾ।
ਮੈਨੂੰ ਵੀ ਸੇਮ।
ਚਲੋ, eight. Lead the way like Mata Sundar Kaur Ji. She helped make Shri Guru Granth Sahib Ji's Sarup <coughs> sorry widely available to light the way for the growing Khalsa Panth. Question number seven.
Seven
Eight.
Seven ਮੈਨੂੰ ਸੈਵਨ ਕੇ ਏਟ।
ਏਟ ਪਹਿਲਾਂ ਸੈਵਨ ਹੀ ਹੋ ਗਏ ਸੀ।
ਇੱਕ ਕਾਊਂਟ ਕਰ ਲਈਏ। ਸਾਸੀ one two three four five six seven seven.
ਹਾਂ।
Question seven. ਤੇ ਕਮੈਂਟਸ ਵਿੱਚ ਟਾਈਪ ਕਰਨਾ ਹੈ, ਠੀਕ ਹੈ? How can you be an amazing leader? ਸੁਣੋ, ਤੁਸੀਂ ਕਿੱਦਾਂ ਅਮੇਜ਼ਿੰਗ ਲੀਡਰ ਬਣ ਸਕਦੇ ਹੋ? ਕਿੱਦਾਂ?
ਲੀਟਰ ਕੀ ਹੁੰਦਾ?
ਲੀਡਰ ਹੁੰਦਾ ਜਿਹੜਾ ਕੋਈ ਚੀਜ਼ ਦਾ ਲੀਡਰ ਬਣਦਾ ਹੈ, top. How can you be an amazing leader? ਹਜੇ ਨਹੀਂ ਪਤਾ?
ਨਹੀਂ।
ਚੱਲ ਵੱਡੇ ਹੋ ਕੇ ਤੁਹਾਨੂੰ ਪਤਾ ਲੱਗੇਗਾ ਤੁਸੀਂ ਕਿੱਦਾਂ ਲੀਡਰ ਬਣੋਗੇ।
ਮੈਨੂੰ ਲੱਗਦਾ ਕਿ ਪ੍ਰੈਕਟਿਸ ਕਰ ਕਰਕੇ।
ਹਾਂਜੀ, ਪ੍ਰੈਕਟਿਸ ਕਰ ਕਰਕੇ ਲੀਡਰ ਹੁੰਦਾ ਹੈ। ਸੰਗੀਤ, ਤੁਸੀਂ ਵੱਡੇ ਹੋ ਕੇ ਲੀਡਰ ਬਣੋਗੇ?
ਹਾਂ।
ਠੀਕ ਹੈ। Eight. Stand up for justice like Mata Sahib Kaur Ji. She was a leader with a heart of gold who wasn't afraid to tackle bullies. Guru Gobind Singh Ji blessed her with the title Mother of the Khalsa. ਸੋ ਤੁਹਾਨੂੰ ਪਤਾ ਜਿਹੜੇ ਮਾਤਾ ਸਾਹਿਬ ਕੌਰ ਜੀ ਨੇ, ਉਹ ਖਾਲਸੇ ਦੇ ਮਾਤਾ ਜੀ ਨੇ, ਤੇ ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਖਾਲਸੇ ਪੰਥ ਦੇ ਪਿਤਾ ਜੀ ਨੇ। ਆਹ ਗੱਲ ਤੁਹਾਨੂੰ ਨਾ ਜ਼ਰੂਰ ਯਾਦ ਹੋਣੀ ਚਾਹੀਦੀ। ਐਨੀਵੇ, ਕੁਐਸਚਨ ਨੰਬਰ ਨੌਂ ਹਨਾ?
What what eight?
Eight.
eight.
What what
What what would you do if a kid made fun of your friend? Samnoor Kaur, ਤੁਸੀਂ ਕੀ ਕਰੋਗੇ ਜੇ ਤੁਹਾਡੇ ਜੇ ਕੋਈ ਕਿਡ ਬੱਚਾ ਸੀ ਤੇ ਉਹ ਤੁਹਾਡੇ ਬੈਸਟ ਫਰੈਂਡ ਨੂੰ ਮਾਰਦਾ ਸੀ, ਬੁਲੀ ਕਰਦਾ ਸੀ, ਤੇ ਕੀ ਕਰਨਗੇ?
ਉਸ
ਮੈਂ ਮੈਮ ਨੂੰ ਕਹਾਂਗੀ, ਮੈਮ, ਇੱਕ ਬੱਚਾ ਬੁਲੀ ਕਰਦਾ ਪਿਆ ਹੈ।
ਠੀਕ ਹੈ। ਸੰਗੀਤ, ਤੁਸੀਂ ਕੀ ਕਰਨਗੇ?
ਫੇਰ ਦੱਸਿਓ ਆਨਸਰ।
ਮੈਂ ਮੈਮ ਨੂੰ ਕਹਿਣਾ, ਇੱਕ ਬੱਚਾ ਬੁਲੀ ਕਰਦਾ ਪਿਆ ਮੇਰੇ ਫਰੈਂਡ ਨੂੰ।
ਤੇ ਸੰਗੀਤ ਕੌਰ, ਤੁਸੀਂ ਕੀ ਕਰਨਗੇ?
ਅਮ ਮੈਂ ਵੀ ਉਹ ਵਾਲਾ ਮੈਮ ਨੂੰ ਕਹਿਣਾ ਹੈ।
ਜੀ ਮੈਮ ਨੂੰ ਦੱਸਾਂਗੇ, ਠੀਕ ਹੈ। Be wise like Rani Sada Kaur Ji. She was the brains behind Maharaja Ranjit Singh most important battles, plans and a commander as brave as a lion. She helped lay the foundation of the Sikh Empire. Question ten. What have you learned today? Samnoor Kaur, ਅੱਜ ਤੁਸੀਂ ਕੀ ਸਿੱਖੇ ਹੋ? ਅੱਜ ਤੁਸੀਂ ਕੀ ਸਿੱਖਿਆ ਹੈ? Samnoor Kaur, what have you learned today? ਜਿਹੜੀ ਆ ਬੁੱਕ ਅਸੀਂ ਹੁਣ ਰੀਡ ਕਰਦੇ ਪਏ ਸੀ, ਆ ਤੁਹਾਨੂੰ ਕੁਝ ਸਮਝ ਆਂਦੀ ਵੀ ਹੈ?
ਹਾਂਜੀ।
ਆ ਨਾ ਬੀਬੀਆਂ ਬਾਰੇ ਨੇ, ਮਾਤਾ ਜੀ ਬਾਰੇ।
ਕੀ ਆਇਆ ਸਮਝ ਵਿੱਚ ਤੁਹਾਨੂੰ? ਸਮਝ ਹੁਣੇ ਤੇ ਲਰਨ ਕਰਾਂਗੇ ਕਿਵੇਂ ਵਾਈਜ਼ ਬਣੀਦਾ ਵਾ, ਕਿਵੇਂ ਸੈਲਫਲੈਸ, ਕਿਵੇਂ ਲਵਿੰਗ। ਤੁਸੀਂ ਹੁਣ ਹੀ ਸਿੱਖਣ ਦੇ ਹੋ।
ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਆਏਗਾ ਤੁਹਾਨੂੰ। ਸੰਗੀਤ ਕੌਰ, ਤੁਸੀਂ ਅੱਜ ਕੀ ਸਿੱਖਿਆ ਹੈ? ਆ ਬੁੱਕ ਬਾਰੇ ਕੁਝ ਸਿੱਖੀ ਤੁਸੀਂ?
ਹਾਂ।
ਗੁੱਡ। ਤੇ ਬਸ ਖਤਮ ਸੀ, ਇੰਨੀ ਕੁ ਸੀ।
ਅੱਗੇ ਵੀ ਤੇ ਪੜਾ ਦੇ ਕੁਛ।
ਅੱਗੇ ਵੀ ਵੈਸੇ। Okay. Whatever you do, whenever, wherever you go, you'll be a Kaur and the world will know. Show them how bold and beautiful a Kaur can be, for you are the daughter of Guru Gobind Singh Ji. ਆ ਇੱਕ ਚਾਰਟ ਹੈ, ਮੈਂ ਪਹਿਲੀ ਵਾਰੀ ਵੇਖਿਆ ਜਿਹੜੇ ਸਾਰੇ ਗੁਰੂਆਂ ਨੇ ਆ ਪੂਰੀ ਇੱਕ ਫੈਮਿਲੀ ਇਕੱਠੀ।
ਮੈਂ ਵੀ ਪਹਿਲੇ ਵਾਰੀ ਹੀ ਦੇਖਿਆ।
ਸੋ ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਸੀ, ਉਹਨਾਂ ਦੇ ਭੈਣ ਦਾ ਨਾਮ ਸੀ ਬੇਬੇ ਨਾਨਕੀ ਜੀ। ਤੇ ਆ ਸਿੱਖ ਨੇ ਸ਼੍ਰੀ ਗੁਰੂ ਅੰਗਦ ਦੇਵ ਜੀ, ਉਹਨਾਂ ਦੇ ਵਾਈਫ ਦਾ ਨਾਮ ਸੀ ਮਾਤਾ ਖੀਵੀ ਜੀ ਤੇ ਡਾਟਰ ਦਾ ਨਾਮ ਸੀ ਬੀਬੀ ਅਮਰੋ ਜੀ। ਤੇ ਥੱਲੇ ਸਿੱਖ ਸ਼੍ਰੀ ਗੁਰੂ ਅਮਰਦਾਸ ਜੀ, ਉਹਨਾਂ ਦੇ ਡਾਟਰ ਦਾ ਨਾਮ ਸੀ ਬੀਬੀ ਭਾਨੀ ਜੀ। ਤੇ ਬੀਬੀ ਅਮਰੋ ਜੀ ਦੇ ਅੰਕਲ ਇਨ ਲੋ ਸੀ ਸ਼੍ਰੀ ਗੁਰੂ ਅਮਰਦਾਸ ਜੀ।
ਅੰਕਲ ਲੋ।
ਜਿਹੜੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਸਨ ਇਨ ਲੋ ਸੀ ਸ਼੍ਰੀ ਗੁਰੂ ਰਾਮਦਾਸ ਜੀ। ਸ਼੍ਰੀ ਗੁਰੂ ਰਾਮਦਾਸ ਜੀ ਦੇ ਵਾਈਫ ਸੀ ਬੀਬੀ ਭਾਨੀ ਜੀ ਤੇ ਤੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਸਨ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ।
ਸ਼੍ਰੀ ਗੁਰੂ ਅਰਜਨ ਦੇਵ ਜੀ।
ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮਦਰ ਸੀ ਬੀਬੀ ਭਾਨੀ ਜੀ ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸਨ ਜਿਹੜੇ ਸੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਮਦਰ ਬੀਬੀ ਭਾਨੀ ਜੀ। ਹਰਗੋਬਿੰਦ ਸਾਹਿਬ ਜੀ।
ਤਿੰਨ
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰੈਂਡਸਨ ਸੀ ਸ਼੍ਰੀ ਗੁਰੂ ਹਰਰਾਏ ਸੀ ਜੀ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਸ਼੍ਰੀ ਗੁਰੂ ਹਰਰਾਏ ਜੀ ਦੇ ਡਾਟਰ ਦਾ ਨਾਮ ਸੀ ਬੀਬੀ ਰੂਪ ਕੌਰ।
ਸਨੇ, ਤੁਸੀਂ ਇੱਕ ਮਿਸ ਕੀਤਾ ਵਾ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਨ ਦਾ ਨਾਮ ਹੀ ਸ਼੍ਰੀ ਗੁਰੂ ਤੇਗ ਬਹਾਦਰ।
ਹਾਂਜੀ ਹਾਂਜੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਨ ਦਾ ਨਾਮ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੀ। ਸ਼੍ਰੀ ਗੁਰੂ ਹਰਰਾਏ ਜੀ ਦੇ ਡਾਟਰ ਦਾ ਨਾਮ ਬੀਬੀ ਰੂਪ ਕੌਰ ਜੀ ਤੇ ਸ਼੍ਰੀ ਗੁਰੂ ਹਰਰਾਏ ਜੀ ਦੇ ਜਿਹੜੇ ਸ਼੍ਰੀ ਗੁਰੂ ਹਰਰਾਏ ਜੀ ਦੇ ਸਨ ਸੀ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਗ੍ਰੈਂਡਫਾਦਰ ਸੀ ਸ਼੍ਰੀ ਗੁਰੂ ਤੇਗ ਬਹਾਦਰ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਵਾਈਫ ਸੀ ਮਾਤਾ ਗੁਜਰੀ ਦੀ ਜੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਨ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਾਈਫ ਵਾਈਫਸ ਸੀ ਮਾਤਾ ਸੁੰਦਰੀ ਕੌਰ ਜੀ, ਮਾਤਾ ਜੀਤੋ ਜੀ ਤੇ ਉਹਨਾਂ ਦੇ ਜਿਹੜੇ ਸਨ ਸੀ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ। ਤੇ ਉਹ ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਦਰ ਸੀ, ਉਹ ਮਾਤਾ ਗੁਜਰੀ ਜੀ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ
ਸਨੇ, ਫੇਰ ਇੱਕ ਮਿਸ ਕਰ ਲਿਆ, ਸ਼੍ਰੀ ਚਾਰ ਸਾਹਿਬਜ਼ਾਦੇ ਦੇ ਗ੍ਰੈਂਡ ਮਦਰ ਮਾਤਾ ਗੁਜਰੀ ਜੀ।
ਹਾਂਜੀ, ਸਾਹਿਬਜ਼ਾਦਾ, ਜਿਹੜੇ ਚਾਰ ਸਾਹਿਬਜ਼ਾਦੇ ਦੇ ਮਾਤਾ ਜੀ ਸੀ, ਉਹਨਾਂ ਦੇ ਸੀ ਗ੍ਰੈਂਡ ਮਦਰ ਮਾਤਾ ਗੁਜਰੀ ਜੀ ਤੇ ਜਿਹੜੇ ਉਹਨਾਂ ਦੇ ਸੀ ਗ੍ਰੈਂਡਫਾਦਰ, ਉਹ ਸੀ ਸ਼੍ਰੀ ਗੁਰੂ ਤੇਗ ਬਹਾਦਰ ਜੀ। ਠੀਕ ਹੈ। ਤੇ ਜਿਹੜੇ ਖਾਲਸਾ ਪੰਥ ਦੇ ਫਾਦਰ ਨੇ, ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਖਾਲਸਾ ਪੰਥ ਦੇ ਮਦਰ ਨੇ ਮਾਤਾ ਸਾਹਿਬ ਕੌਰ ਜੀ ਤੇ ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਪਿਰਿਚੁਅਲ ਵਾਈਫ ਨੇ, ਉਹ ਮਾਤਾ ਸਾਹਿਬ ਕੌਰ ਜੀ ਨੇ। ਸੋ ਜਿਹੜੇ ਮਾਤਾ ਸੁੰਦਰੀ ਕੌਰ ਜੀ ਨੇ, ਮਾਤਾ ਜੀਤੋ ਜੀ ਤੇ ਮਾਤਾ ਸਾਹਿਬ ਕੌਰ ਜੀ ਦੇ ਆ ਚਾਰ ਸੰਸ ਨੇ। ਕਿੰਨੀ ਬਿਗ ਫੈਮਿਲੀ ਹੈ ਨਾ। ਤੇ ਆ ਗਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਵਰ ਅਲਾਈਵ ਗੁਰੂ।
ਆ ਦੇਖੋ ਆ ਮੈਪ।
ਚਾਹੇ ਕੌਰ ਬੀ ਮਾਤਾ ਭਾਗ ਕੌਰ ਜੀ, devoted Sikh of Shri Guru Gobind Singh Ji. Rani Sada Kaur ji, mother in law of Maharaja Ranjit Singh Ji. Wow!
ਆ ਦੇਖੋ ਗਾਉ।
ਆ ਇੱਕ ਮੈਪ ਹੈ ਇੰਡੀਆ ਦਾ। ਇੱਥੇ ਉਹਨਾਂ ਦੇ
ਇੰਡੀਆ ਦਾ ਥੋੜੀ ਆ, ਪੰਜਾਬ ਦਾ।
ਪੰਜਾਬ ਦਾ ਪੰਜਾਬ ਦਾ ਮੈਪ ਹੈ ਤੇ ਇੱਥੇ ਸਾਰੇ ਗੁਰਦੁਆਰਾ ਨੇ। ਆ ਉਹ ਨੇ ਜਿਹਲਮ, ਚਨਾਬ, ਰਾਵੀ, ਸਤਲੁਜ ਤੇ ਬਿਆਸ। ਕਿੱਥੇ ਬਿਆਸ?
ਇਹ ਦਰਿਆਵਾਂ ਦੇ ਨਾਮ ਨੇ।
ਹਾਂਜੀ।
ਤੁਹਾਨੂੰ ਯਾਦ ਆਈ ਉਸ ਦਿਨ ਉਹ ਵਾਲੇ ਵੀਡੀਓ 'ਚ ਕੀਤਾ ਸੀ ਹਰਿਮੰਦਰ ਸਾਹਿਬ ਦੇ ਹੀ।
ਹਾਂਜੀ। ਇਹ ਇੱਕ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਵੀ ਗਏ ਹਾਂ, ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵੀ ਗਏ ਹਾਂ। ਇੱਥੇ ਜਾਣਾ।
ਆਈ ਜਦੋਂ ਆਈ ਉਹ ਵਾਲੇ ਦਰਿਆ 'ਚ ਗਏ, ਆਈ ਸਤਲੁਜ ਦੇਖਿਆ ਈ।
ਸਤਲੁਜ ਦਾ ਦਰਿਆ।
ਆਈ ਇੱਥੇ ਹੁਣੇ।
ਅਸੀਂ ਹਰਿਮੰਦਰ ਸਾਹਿਬ ਵੀ ਗਏ ਸੀ, ਇਹ ਬਹੁਤ ਗੁਰਦੁਆਰੇ ਤੇ ਗਏ ਸੀ।
ਅਸੀਂ ਨਹਾ ਕੇ ਵੀ ਆਏ।
ਸੋ I hope ਤੁਹਾਨੂੰ ਆ ਫਨ ਆਈ ਸੀ, ਆ ਬਹੁਤ ਨਾਈਸ ਸੀ। ਤੁਸੀਂ ਇੱਕ ਹੋਰ ਪੜ੍ਹਨੀ ਸਟੋਰੀ?
ਯੈਸ।
ਕਿਹੜੀ?
ਚਿੜੀ ਤੇ ਕਾਂ ਆਇਓ ਭੁੱਲ ਚਲੇ।
ਉਹ ਭੁੱਲ ਚੱਲੇ ਸੀ ਅਸੀਂ। ਸੋ ਚਿੜੀ ਤੇ ਕਾਂ, ਆ ਜਿਹੜੀ ਸਟੋਰੀ ਬਣਾਈ ਸੀ, ਆ ਕਿੰਨੇ ਬਣਾਈ ਹੈ? ਇਲਸਟ੍ਰੇਟਡ ਬਾय ਗੁਰਪ੍ਰੀਤ ਕੌਰ। ਚਲੋ, ਇੱਕ ਸੀ ਚਿੜੀ ਤੇ ਇੱਕ ਸੀ ਕਾਂ। ਦੋਹਾਂ ਨੇ ਦੋਹਾਂ ਆਓ ਦੋਹਾਂ ਨੇ ਸਲਾਹ ਕੀਤੀ ਕਿ ਆਪਾਂ ਰਲ ਕੇ ਖਿਚੜੀ ਬਣਾਈਏ ਤੇ ਵੰਡ ਕੇ ਖਾਈਏ। ਚਿੜੀ ਨੇ ਕਾਂ ਨੂੰ ਕਿਹਾ, ਮੈਂ ਦਾਲ ਲਿਆਉਂਦੀ ਹਾਂ ਤੇ ਤੂੰ ਚੌਲ ਲੈ ਕੇ ਆ। ਠੀਕ ਹੈ। So next page. ਚਿੜੀ ਤਾਂ ਉੱਡ ਕੇ ਜੱਟ ਦੇ ਵਿਹੜੇ 'ਚ ਗਈ ਤੇ ਵਿਹੜੇ 'ਚ ਪਈ ਮੂੰਗੀ ਦੇ ਦੋ ਦੇ ਬੋਹਲ 'ਚ ਚੋਂ ਦਾਣਾ ਚੁੱਕ ਲਿਆਈ। Next page. ਪਰ ਕਾਂ ਨੇ ਬੜੀ ਮੁਸ਼ਕਲ ਨਾਲ ਝੋਨੇ ਦਾ ਖੇਤ ਲੱਭਿਆ ਅਤੇ ਚੌਲ ਦਾ ਦਾਣਾ ਲੈ ਕੇ ਆਇਆ। ਸੋ ਜਿਹੜਾ ਕਾਂ ਸੀ, ਉਹਨੇ ਬੜੀ ਮੁਸ਼ਕਲ ਨਾਲ ਚੌਲ ਝੋਨੇ ਦਾ ਖੇਤ ਲੱਭਿਆ ਸੀ ਤੇ ਦਾਣਾ ਚੁੱਕ ਕੇ ਲਿਆਇਆ ਸੀ ਚੌਲ ਦਾ। ਚਿੜੀ ਤੇ ਕਾਂ ਚੁੱਲ੍ਹੇ 'ਚ ਅੱਗ ਬਾਲ ਕੇ ਖਿਚੜੀ ਰਿੰਨ੍ਹਣ ਲੱਗੇ। ਜਦੋਂ ਖਿਚੜੀ ਰਿੱਝ ਗਈ ਤਾਂ ਕਾਂ ਨੇ ਕਿਹਾ, ਚਲੋ ਹੁਣ ਆਪਾਂ ਰਲ ਮਿਲ ਕੇ ਖਾਈਏ। ਪਰ ਚਿੜੀ ਦੇ ਮਨ ਵਿੱਚ ਤਾਂ ਖੋਟ ਸੀ। ਉਹ ਕਾਂ ਨੂੰ ਕਹਿੰਦੀ, ਲੈ ਤੇਰਾ ਤਾਂ ਮੂੰਹ ਬਹੁਤ ਲਿਬੜਿਆ ਹੋਇਆ, ਤੂੰ ਇੰਨੇ ਗੰਦੇ ਮੂੰਹ ਨਾਲ ਖਿਚੜੀ ਖਾਏਗਾ? ਜਾ ਪਹਿਲਾਂ ਛੱਪੜ ਤੋਂ ਨਹਾ ਕੇ ਆ। ਕਾਂ ਮੰਨ ਗਿਆ ਤੇ ਬੋਲਿਆ, ਚੱਲ ਠੀਕ ਆ ਚਿੜੀਏ, ਪਰ ਕੋਈ ਭਾਂਡਾ ਤਾਂ ਦੇ ਉੱਤੇ ਪਾਣੀ ਪਾ ਕੇ ਨਹਾਉਣ ਨੂੰ। ਤਾਂ ਚਲਾਕ ਚਿੜੀ ਨੇ ਕਾਂ ਨੂੰ ਨਹਾਉਣ ਲਈ ਛਾਨਣੀ ਦੇ ਦਿੱਤਾ। ਕਾਂ ਦੇ ਚਿੜੀ ਦੇ ਕੰਮ ਵੇਖੋ, ਉਹਨੇ ਉਹਨੂੰ ਛਾਨਣੀ ਦਿੱਤਾ ਸੀ। ਛੱਪੜ ਤੋਂ ਜਾ ਕੇ ਨਹਾਉਣ ਲਈ ਜਦੋਂ ਭੋਲਾ ਕਾਂ ਛਾਨਣੀ 'ਚ ਪਾਣੀ ਭਰੇ ਤਾਂ ਉਹ ਹੇਠਾਂ ਵਗ ਜਾਵੇ। ਵਿਚਾਰਾ ਕਾਂ ਕਿੰਨਾ ਚਿਰ ਖਪਦਾ ਰਿਹਾ। ਉੱਪਰ ਚਿੜੀ ਨੇ ਮੌਕਾ ਵੇਖ ਕੇ ਸਾਰੀ ਖਿਚੜੀ ਖਾ ਲਈ।
ਕਾਂ ਦਾ ਦਿਮਾਗ ਹੀ ਖਰਾਬ ਹੋ ਗਿਆ, ਪਰ ਵਿੱਚ ਡੁੱਬ ਲੈ ਵਿੱਚ ਉਹਨੇ ਡੋਬ ਲੈਣਾ ਸੀ।
ਹਾਂ, ਉਹ ਏਦਾਂ ਬਸ ਏਦਾਂ ਕਰੀ ਜਾਂਦਾ ਸੀ, ਕਰੀ ਜਾਂਦਾ ਸੀ। ਉਧਰ ਚਿੜੀ ਨੇ ਮੌਕਾ ਵੇਖ ਕੇ ਸਾਰੀ ਖਿਚੜੀ ਖਾ ਲਈ।
ਤੇ ਪਤੀਲੀ ਮੂਧੀ ਮਾਰ ਕੇ ਦੋ ਮਾਰ ਕੇ ਕਾਂ ਤੋਂ ਡਰਦੀ ਸੀ, ਆਪ ਚੱਕੀ ਦੇ ਪੁੜ ਦੇ ਉੱਲੇ ਲੁਕ ਗਈ। ਸੋ ਜਿਹੜੀ ਚਿੜੀ ਸੀ, ਉਹ ਡਰਦੀ ਸੀ ਕਾਂ ਤੋਂ, ਤੇ ਫਿਰ ਉਹ ਜਿਹੜਾ ਉਹ ਸੀ ਚੱਕੀ ਦੇ ਪੁੜ ਉੱਥੇ ਲੁਕ ਗਈ ਸੀ। ਜਦੋਂ ਕਾਂ ਨਹਾ ਕੇ ਵਾਪਸ ਆਇਆ ਤਾਂ ਉਸ ਨੇ ਲਿਬੜੇ ਹੋਏ ਖਾਲੀ ਭਾਂਡੇ ਪਏ ਵੇਖੇ। ਉਸ ਉਸ ਨੇ ਚਿੜੀ ਨੂੰ ਲੱਭਣ ਲਈ ਆਵਾਜ਼ਾਂ ਮਾਰੀਆਂ, ਪਰ ਚਿੜੀ ਤਾਂ ਖਾ ਪੀ ਕੇ ਲੁਕੀ ਹੋਈ ਸੀ। ਉਹਨੇ ਕੋਈ ਜਵਾਬ ਨਾ ਦਿੱਤਾ। ਇੱਥੇ ਲੁਕੀ ਉਹ ਇਹਦੇ ਪਿੱਛੇ ਤੇ ਕਾਂ ਇੱਥੇ ਵੇ। ਗੁੱਸੇ ਵਿੱਚ ਕਾਂ ਨੇ ਚੁੱਲ੍ਹੇ 'ਚ ਬਾਲ ਰਹੀ ਅੱਗ ਵਿੱਚ ਰੱਖ ਤਾ ਰੱਖ ਕੇ ਚਿਮਟਾ ਤੱਤਾ ਕੀਤਾ ਤੇ ਹੱਥ ਵਿੱਚ ਫੜ ਕੇ ਚਿੜੀ ਨੂੰ ਲੱਭਣ ਲੱਗਾ। ਕਾਂ ਨੇ ਨਹੀਂ ਕਾਂ ਨੂੰ ਚੱਕੀ ਦੇ ਪੁੜ ਦੇ ਉੱਲੇ ਚਿੜੀ ਦਾ ਪੂੰਝਾ ਦਿਸ ਗਿਆ। ਉਹਨੇ ਤੱਤਾ ਤੱਤਾ ਚਿਮਟਾ ਚਿੜੀ ਦੇ ਪੂੰਝੇ ਤੇ ਲਾ ਦਿੱਤਾ। ਜਿਹੜਾ ਤੱਤਾ ਤੱਤਾ ਚਿਮਟਾ ਉਹਦੇ ਉਹਦੇ ਥੱਲੇ ਪੈਰ ਤੇ ਇੱਦਾਂ ਲਾਤਾ। ਚਿੜੀ ਚੀਕੀ, "ਹਾਏ ਹਾਏ ਮੇਰਾ ਪੂੰਝਾ ਸੜਿਆ, ਹਾਏ ਹਾਏ ਮੇਰਾ ਪੂੰਝਾ ਸੜਿਆ।" ਕਾਂ ਬੋਲਿਆ, "ਕਿਉਂ ਪਰਾਇਆ ਖਿੱਚੜ ਖਾਧਾ, ਤਾਂ ਹੀ ਤੇਰਾ ਪੂੰਝਾ ਸੜਿਆ।" ਜਿਹੜੀ ਆਹ ਸਟੋਰੀ ਸੀ, ਆ ਵੀ ਨਾਈਸ ਸੀ। ਆਹ ਚਿੜੀ ਤੇ ਕਾਂ ਵਾਲੀ ਸੀ ਸਟੋਰੀ। ਉਹ ਦੋਨੋਂ ਰਲ ਮਿਲ ਕੇ ਖਿਚੜੀ ਬਣਾਉਣ ਲੱਗੇ ਸੀ। ਆਹ ਸਟੋਰੀ ਸਾਨੂੰ ਦੱਸੀ ਕਿ ਰਲ ਮਿਲ ਕੇ ਰਲ ਮਿਲ ਕੇ ਤੇ ਵੰਡ ਕੇ ਖਾਈਦਾ ਇਸ ਤਰ੍ਹਾਂ। ਜਿਹੜਾ ਚਿੜੀ ਸੀ, ਉਹ ਚਲਾਕ ਸੀ, ਇਹਨੇ ਸਾਰੀ ਖਾ ਗਈ। ਤੇ ਫਿਰ ਆਹ ਕਾਂ ਨੇ ਜਿਹੜਾ ਚਿੜੀ ਸੀ ਇਹਨੂੰ ਰਿਵੈਂਜ ਦਿੱਤਾ ਸੀ, ਜਿਹੜਾ ਚਿਮਟਾ ਉਹਦੇ ਪੈਰ ਦੇ ਥੱਲੇ ਲਾ ਕੇ ਤੇ ਚੀਕਣ ਲੱਗ ਗਈ। ਸੋ ਆਹ ਵੀ ਬੁੱਕ ਨਾਈਸ ਸੀ। ਦੋ ਅੱਜ ਅਸੀਂ ਦੋ ਟੂ ਬੁੱਕਸ ਪੜ੍ਹੇ ਨੇ, ਚਿੜੀ ਤੇ ਕਾਂ ਤੇ Dream Big Little Kaur. Nice ਸੀ ਬੁੱਕ ਸਾਰੇ। I hope you like this video. Please like, share, subscribe and comment. ਤੇ ਨਾਲ ਜਿਹੜੀ ਆ ਸਟੋਰੀ ਸੀ Dream Big Little Kaur, ਇਹਦੇ ਜਿਹੜੇ ਦਸ ਕੁਐਸਚਨ ਸੀ, ਉਹਦੇ ਆਨਸਰ ਜ਼ਰੂਰ ਦੇਣੇ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।